2 ਸਾਲਾਂ ਦੇ ਵਿੱਚ 9 NRI ਮਿਲਣੀਆਂ ਕੀਤੀਆਂ ਸੀਗੀਆਂ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਏਰੀਆ ਦੇ ਵਿੱਚ। ਉਹਦੇ 'ਚ ਵੀ ਸਾਨੂੰ ਕਰੀਬ 2000 ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕਰੀਬ ਹੁਣ ਤੱਕ ਉਹਦੇ ਚੋਂ 17-1800 ਕੇਸ ਜਿਹੜਾ ਹੱਲ ਕਰਤਾ। ਪਰ ਅਸੀਂ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ, ਕੋਈ ਨਿਊਯਾਰਕ ਤੋਂ ਆਉਂਦਾ, ਬੜੀ ਦੂਰੋਂ ਦੂਰੋਂ ਆਉਂਦੇ ਆ। ਸੋ ਅਸੀਂ ਐਰਕਾ ਦੇ ਸਾਲ ਹੱਲ ਕੱਢਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਆ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਵਿਚਾਰੇ ਕਰਨ ਕਿਉਂ ਆਪਣੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦਦੇ ਆ। ਸੋ ਮੈਨੂੰ ਲੱਗਾ ਕਿ ਬਹੁਤ ਵਧੀਆ, ਪਿਛਲੀ ਵਾਰ 25 ਸੀ, ਅੱਜ 49 ਬੰਦੇ ਡਬਲ ਹੋ ਗਏ। ਮਤਲਬ ਅੱਜ ਆਨਲਾਈਨ ਜਿਹੜੇ ਆਏ, ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ। ਔਰ ਦੂਜਾ ਜਿਹੜਾ ਪੰਜਾਬ ਦੇ ਬਾਰੇ ਦੇ ਵਿੱਚ ਬਾਹਰ ਬੈਠੇ ਲੋਕ ਕੁਝ ਅਫਵਾਹਾਂ ਉਡਾ ਦਿੰਦੇ ਆ, ਕੁਝ ਕਹਿੰਦੇ ਆ ਕਿ ਸਾਡੀ ਉੱਥੇ ਸੁਣਵਾਈ ਨਹੀਂ ਹੁੰਦੀ ਜੀ। ਕੋਈ ਲੋਕਾਂ ਨੇ ਅੱਜ ਵੀ ਕਿਹਾ ਆਨਲਾਈਨ ਕਿਹਾ, ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਕੀਤੀਆਂ ਕਿ ਅਸੀਂ 3-3 ਸਾਲ ਤੋਂ ਲੱਗੇ ਆ, 2-2 ਸਾਲ ਤੋਂ ਲੱਗੇ ਆ। ਇੱਕ ਭਾਈ ਸਾਹਿਬ ਕਹਿ ਰਹੇ ਸੀ 4 ਸਾਲ ਤੋਂ ਲੱਗੇ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਔਰ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ NRIਆਂ ਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਦਿੰਦੀ ਹੈ। ਪੰਜਾਬ ਸਰਕਾਰ ਤੁਹਾਡਾ ਕੋਈ ਬਿਜ਼ਨਸ ਇੱਥੇ ਸ਼ੁਰੂ ਆ ਉਹਨੂੰ ਬਚਾਉਣ ਦੇ ਵਿੱਚ ਮਦਦ ਕਰੂਗੀ। ਤੁਸੀਂ ਕੋਈ ਸ਼ੁਰੂ ਕਰਨਾ ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੁੱਲ ਮਦਦ ਕਰੂਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਵੀ ਆਉਂਦੇ ਨਹੀਂ ਡਰਦੇ, ਸਾਡੇ ਤੇ ਪਰਚਾ ਹੋ ਜਾਣਾ। ਇੱਕ ਮੈਂ ਪਿਛਲੀ ਵਾਰ ਵੀ ਕਿਹਾ ਸੀ, ਅੱਜ ਤੁਹਾਡੇ ਥਰੂ ਕਹੂੰਗਾ ਕਿ ਜਿਹੜੇ NRI ਵੀਰ ਮੇਰੇ ਕੋਲ ਪਿਛਲੇ ਨਵੰਬਰ ਮਹੀਨੇ 3-4 NRIਆਂ ਨੇ ਕਾਲਾਂ ਕੀਤੀਆਂ ਕਿ ਸਰ ਅਸੀਂ ਆ ਨਹੀਂ ਸਕਦੇ ਇੰਡੀਆ। ਮੈਂ ਕਿਹਾ ਕੀ ਹੋਇਆ? ਕਹਿੰਦੇ ਜੀ ਸਾਡੇ ਤੇ ਝੂਠੇ ਪਰਚੇ ਦਰਜ ਹੋਏ ਆ ਪ੍ਰਾਪਰਟੀ ਦੇ ਕਰਕੇ, ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪਰਚੇ ਦਰਜ ਕਰਾਤੇ ਆ। ਮੈਂ ਤੁਹਾਡੇ ਥਰੂ ਫੇਰ ਇੱਕ ਕਦਾਂ ਸਾਰੀ ਦੁਨੀਆ ਦੇ NRIਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ, ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ, ਮੇਰੇ ਨਾਲ ਸੰਪਰਕ ਕਰੋ, ਸਾਡੇ ਮਹਿਕਮੇ ਨਾਲ ਸੰਪਰਕ ਕਰੋ, ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਉਹ ਰੱਦ ਵੀ ਕਰਾਵਾਂਗੇ ਜਿਹੜੇ ਜਿਹੜੇ ਹੋਏ ਆ। ਔਰ ਤੁਹਾਡੀ ਜਿਹੜੀ ਕੁਝ ਲੋਕਾਂ ਨੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ, ਉਹ ਐਂਟਰੀ ਵੀ ਓਪਨ ਕਰਾਵਾਂਗੇ। ਤੁਸੀਂ ਆਓ, ਪੰਜਾਬ ਤੁਹਾਡਾ, ਪਿੰਡ ਤੁਹਾਡਾ, ਸ਼ਹਿਰ ਤੁਹਾਡਾ, ਜ਼ਮੀਨ ਤੁਹਾਡੀ ਹੈ, ਕੋਠੀ ਤੁਹਾਡੀ ਹੈ, ਆਰਾਮ ਨਾਲ ਆਓ। ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ NRI ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਜਿਹੜਾ ਕਬਜ਼ਾ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ। ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ, ਜਿੱਦਾਂ ਮੰਨ ਲਓ ਕਿ ਜਲੰਧਰ ਦਾ ਏਰੀਆ, ਉੱਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮੰਨ ਲਈ ਜੀ, ਸਾਡਾ ਪਲਾਟ ਮੰਨ ਲਿਆ ਜੀ। ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਿ ਰਹੇ ਕਿ ਸਾਡੀ ਕੋਠੀ ਕਿਸੇ ਨੇ ਮੰਨ ਲਈ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ NRI ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ, ਪੰਜਾਬ ਸਰਕਾਰ ਕਬਜ਼ਾ ਨਹੀਂ ਹੋਣ ਦਊਗੀ। ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ। NRI sir Punjab ਦੀ ਰੀੜ੍ਹ ਦੀ ਹੱਡੀ ਨੇ। NRI ਜਿਹੜਾ ਅੱਜ ਪੰਜਾਬ ਜਿੱਥੇ ਖੜਾ ਹੈ, ਜਿਸ ਵੀ ਹਾਲਤ ਦੇ ਵਿੱਚ ਖੜਾ ਹੈ, ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ NRI ਦਾ ਬਹੁਤ ਵੱਡਾ ਰੋਲ ਹੈ। ਉਸ ਰੋਲ ਨੂੰ ਜਿਹੜਾ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ NRI ਮਿਲਣੀ ਦਾ, ਇਹਨੂੰ ਬੜਾ ਜ਼ਬਰਦਸਤ ਰਿਸਪੌਂਸ ਮਿਲਿਆ। ਰੋਜ਼ ਹੀ ਕੇਸ ਆਉਂਦੇ ਆ। ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਉੱਦਾਂ ਦੱਸਤੇ, ਸਾਡੇ ਕੋਲ ਐਵਰੀ ਡੇ ਰੋਜ਼ ਹੀ ਕੇਸ ਆ ਜਾਂਦੇ ਦਫ਼ਤਰ, ਮੇਰੇ ਘਰ।